ਉਹ ਹਮੇਸ਼ਾ ਸਾਧ ਸੰਗਤ ਦੀ ਯਾਦ ਰੱਖੇ ਜਾਂਦੇ ਜਿਹੜੇ ਪੰਥ ਲਈ ਮਰੇ ਨੇ ਪੰਥ ਲਈ ਜਿਉਣੇ ਨੇ ਉਹ ਹਮੇਸ਼ਾ ਪੰਥ ਦੇ ਦਿਲਾਂ 'ਚ ਵਸਦੇ ਹੁੰਦੇ ਔਰ ਉਹਨਾਂ ਮਰਜੀਵੜਿਆਂ ਦੇ ਵਿੱਚੋਂ ਇੱਕ ਮਹਾਨ ਜੋਦਾ ਸੁਰਬੀਰ ਤੇ ਆਗੂ ਮਾਨਯੋਗ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਕਾਰੀ ਸਾਹਿਬ ਜੋ ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਬਹੁਤ ਵੱਡੇ ਮਹਾਨ ਨੇਤੂ ਦਰਕਰਨ ਵਾਲੇ ਜੱਥੇਦਾਰ ਸਨ ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਥੋੜੇ ਬੈਠੇ ਹਾਂ ਔਰ ਆਪਣੇ ਬਡੇਰਿਆਂ ਤੇ ਬਾਣ ਕਿਸ ਗੱਲੋਂ ਕਰੀਦਾ ਆਪਣੇ ਬਡੇਰਿਆਂ ਦੀਆਂ ਕਥਾਵਾਂ ਕਿਸ ਗੱਲੋਂ ਅਸੀਂ ਪੜਦੇ ਆਂ ਕਿਸ ਗੱਲੋਂ ਸੁਣਦੇ ਆਂ ਅਸੀਂ ਇਸ ਗੱਲੋਂ ਬਡੇਰਿਆਂ ਤੇ ਮਾਣ ਕਰਦੇ ਆਂ ਇਸ ਗੱਲੋਂ ਅਸੀਂ ਬਡੇਰਿਆਂ ਦੀਆਂ ਕਥਾਵਾਂ ਸੁਣਦੇ ਆਂ ਤਾਕਿ ਅਸੀਂ ਵੀ ਬਡੇਰਿਆਂ ਦੇ ਪਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲ ਸਕੀਏ। ਉਹਨਾਂ ਵਰਗੇ ਦੇਸ਼ਕ ਨਾ ਬਣ ਸਕੀਏ। ਪਰ ਘਟੋ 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 ਕਾ ਉਹਨਾਂ ਦੇ ਪਰਛਾਵੇਂ ਵਰਗਾ ਬਣਨ ਦਾ ਯਤਨ ਜਿਹੜਾ ਹੈ ਉਹ ਜ਼ਰੂਰ ਕਰ ਸਕੀਏ। ਤੇ ਜੇ ਅਸੀਂ ਸਿਹਣਾ ਬਸੀਨਾ ਆਪਣੇ ਬਡੇਰਿਆਂ ਦੇ ਪਾਏ ਹੋਏ ਯਤਨਾਂ ਤੇ ਬਡੇਰਿਆਂ ਦੇ ਪਾਏ ਹੋਏ ਪੁਰਨਿਆਂ ਦੇ ਉੱਤੇ ਕਦਮ ਰੱਖਦੇ ਤੁਰਤੇ ਜਾਂਦੇ ਹਾਂ ਤੇ ਕਦੇ ਸੂਰਬੀਰ ਕੌਮ ਦੇ ਵਿੱਚੋਂ ਮੁੱਕਲੇ ਨਹੀਂ ਆ ਕਦੇ ਯੋਧੇ ਕੌਮ ਦੇ ਵਿੱਚੋਂ ਮੁੱਕਲੇ ਨਹੀਂ ਜੇ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਗੱਲ ਕਰੀਏ ਤਾਂ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀਆਂ ਬਹੁਤ ਵੱਡੀਆਂ ਢੇੜਾਂ ਨੇ ਬਹੁਤ ਵੱਡੀਆਂ ਢੇੜਾਂ 700 ਸਾਲ ਦਾ ਲੁਗਨ ਰਾਜ ਛੋਟਾ ਮोटा ਰਾਜ ਨਹੀਂ ਸੀ ਬਹੁਤ ਵੱਡਾ ਰਾਜ ਸੀ ਜਿਹੜਾ ਬਾਬਰ ਤੋਂ ਸ਼ੁਰੂ ਹੋਇਆ ਸੀ 700 ਸਾਲ ਮੁਗਲਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ ਉਸ ਤੋਂ ਪਹਿਲਾਂ ਹੋਰ ਬਹੁਤ ਆਏ ਲੋਧੀ ਆਏ ਮங்கோਲ ਆਏ ਹੁੰਨ ਆਏ ਸ਼ਾਹ ਆਏ ਕਿਸਾਨ ਆਏ 700 ਸਾਲ ਮੁਗਲ ਦਾ ਲੋਕ ਇਹ ਮੰਨਣ ਲੱਗ ਪਏ ਸੀ ਕਿ ਭਾਰਤ ਦੀ ਧਰਤੀ ਦੇ ਉੱਤੇ ਕੋਈ ਐਸਾ ਸੂਰਬੀਰ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਖੜਾ ਖਲਾਸ ਕਰੇ ਕੋਈ ਐਸਾ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਜੁੜਾਂ ਨੂੰ ਕੁੱਟ ਸਕੇ ਇਹ ਧਾਰਨਾ ਲੋਕਾਂ ਦੇ ਘਰਾਂ ਦੇ ਵਿੱਚ ਘਰ ਘਰ ਗਈ ਸੀ ਇਸ ਕਰਕੇ ਕੋਈ ਵੀ ਮੁਗਲ ਰਾਜ ਦੇ ਖਿਲਾਫ ਆਵਾਜ਼ اٹھਾਉਣੀ ਬੜੀ ਦੂਰ ਦੀ ਗੱਲ ਚੋਂ ਤੱਕ ਵੀ ਨਹੀਂ ਸੀ ਕਰਨ ਲਈ ਤਿਆਰ ਪਰ ਪਹਿਲੀ ਵਾਰ ਜੇ ਕਿਸੇ ਨੇ ਇਹਨਾਂ ਮੁਗਲਾਂ ਨੂੰ ਤਨਕਾਰਿਆ ਤੇ ਪਤਾ ਹੈ ਉਹ ਕੌਣ ਸੀ ਉਹ ਸੀ 3 ਦੁਨੀਆ ਦੇ ਵਾਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਉਹਨਾਂ ਕਰਕੇ ਕਿਹਾ ਉਹ ਬਾਬਰ ਤੂੰ ਬਾਬਰ ਨਹੀਂ ਹੈ ਤੂੰ ਜਾਬਰ ਹੈ ਜਾਬਰ ਇਹ ਕੋ ਛੋਟੀ ਮੋਟੀ ਗੱਲ ਨਹੀਂ ਸੀ ਬਾਬਰ ਦੇ ਮੂੰਹ ਦੇ ਉੱਤੇ ਬਾਬਰ ਨੂੰ ਜਾਬਰ ਕਹਿਣਾ ਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹੀ ਕਹਿ ਸਕਦੇ ਸਨ ਪਹਿਲੀ ਵੇਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ ਜਦੋਂ ਹਮਾਇੂਦ ਆਦੌਰ ਆਇਆ ਹਮਾਇੂ ਆਇਆ ਗੋਦਵਾਲ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਧਿਆਨ ਨਹੀਂ ਕੀਤਾ ਇਸ ਕਰਕੇ ਨਹੀਂ ਕਿ ਪਤਾ ਨਹੀਂ ਲੱਗਿਆ ਪਤਾ ਸੀ ਕਿ ਕਹਾਰਿਆ ਹੋਇਆ ਬਾਦਸ਼ਾਹ ਖੜੋਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਨਜ਼ਰ ਦੇ ਵਿੱਚ ਜਿੱਤੇ ਜਾਂ ਹਾਰੇ ਬਾਦਸ਼ਾਹ ਦੀ ਕੋਈ ਅਹਿਮੀਅਤ ਨਹੀਂ ਸੀ ਕਿਉਂ ਕਿਉਂਕਿ ਉਹ ਹੰਕਾਰ ਚਾਹਿਆ ਸੀ ਹੰਕਾਰ ਨਾਲ ਲੈ ਕੇ ਆਇਆ ਸੀ ਤੇ ਜਦੋਂ ਉਹਨੇ ਗੁੱਸੇ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਉੱਤੇ ਤਲਵਾਰ ਦੇ ਮੁੱਠ ਨੂੰ ਹੱਥ ਪਾਇਆ ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ ਓ ਹਮਾਯੂ ਗੱਲ ਸੁਣ ਜਿੱਥੇ ਤੇਰੇ ਤਲਵਾਰ ਦੇ ਦਸ ਨੂੰ ਹੱਥ ਪੈਣਾ ਚਾਹੀਦਾ ਸੀ ਉਥੇ ਤੂੰ ਭੱਜ ਆਇਆ ਮਕਾਨ ਦੇ ਵਿੱਚੋਂ ਇਥੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਅੱਗੇ ਆ ਕੇ ਤੂੰ ਤਲਵਾਰ ਦੇ ਦਸ ਨੂੰ ਹੱਥ ਪਾਉਣ ਦੀ ਹਿੰਮਤ ਕਰਦਾ ਜੇਡਾ ਦਲੇਰ ਸਿੰਘ ਤੇ ਜਾ ਕੇ ਭੜਦਾ ਲੋਧੀ ਰਾਜਿਆਂ ਦੇ ਨਾਲ ਤੂੰ ਕਾਇ ਰ ਖੁੱਸਦ ਲੈ ਇਹ ਗੱਲ ਕਹਿਣ ਦੀ ਹਿੰਮਤ ਕੌਣ ਕਰ ਸਕੇ ਤਨ ਗੁਰੂ ਅੰਗਦ ਦੇ ਜੀ ਮਹਾਰਾਜ ਤੇ ਜਦੋਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਮਾਂ ਆਇਆ ਜਿਉਂ ਉਹਨੇ ਅਕਬਰ ਦੀ ਪਰਵਾਹ ਨਹੀਂ ਕੀਤੀ ਅਕਬਰ ਖੁਦ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਕਦਮਾਂ ਦੇ ਵਿੱਚ ਚੱਲ ਕੇ ਆਇਆ ਤੇ ਜਦੋਂ ਚੱਲ ਕੇ ਆਇਆ ਤੇ ਦੇਖਿਆ ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਦਰਿਆ ਦੇ ਨਹੀਂ ਔਰ ਪ੍ਰਬੰਧ ਇਹ ਜਿਹੜਾ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮਿਲਣਾ ਹੁੰਦਾ ਹੈ ਪਹਿਲੋਂ ਪੰਗਲ ਚ ਪ੍ਰਸ਼ਾਦਾ ਛਕਦਾ ਫਿਰ ਗੁਰੂ ਅਮਰਦਾਸ ਜੀ ਦੇ ਦਰਸ਼ਨ ਹੁੰਦੇ ਨੇ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਅਕਬਰ ਨੂੰ ਵੀ ਦਰਸ਼ਨ ਕਰਨ ਤੋਂ ਪਹਿਲਾਂ ਪੰਗਤ ਜਿਵੇਂ ਬੈ ਕੇ ਪ੍ਰਸ਼ਾਦਾ ਛਕਣਾ ਪਿਆ ਬੜਾ ਪ੍ਰਭਾਵਿਤ ਹੋਇਆ ਕਹਿੰਦਾ ਮਹਾਰਾਜ ਮੈਂ ਜ਼ਗੀਰ ਲਵਾਉਣਾ ਚਾਹੁੰਦਾ ਜਾਇਦਾਦ ਲਵਾਉਣਾ ਚਾਹੁੰਦਾ ਤੁਹਾਡੇ ਨਾਮ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ ਸਰਕਾਰ ਦੀਆਂ ਜਾਇਦਾਦਾਂ ਦੇ ਨਾਲ ਗੁਰੂ ਕੇ ਲੰਗਰ ਨਹੀਂ ਚੱਲਦੇ ਗੁਰੂ ਕੇ ਪ੍ਰਬੰਧ ਨਹੀਂ ਚੱਲਦੇ ਤੁਝੇ ਖੁਸ਼ ਹੈ ਤੇ ਫਿਰ ਸਾਡੀਆਂ ਕੁਝ ਗੱਲਾਂ ਨੇ ਤੈਨੂੰ ਪਰਵਾਣ ਕਰਨੀਆਂ ਪੈਣਗੀਆਂ ਕਹਿੰਦਾ ਮਹਾਰਾਜ ਦੱਸੋ ਕਹਿੰਦਾ ਜੱਗੀਆਂ ਹਟਾ ਦਿਓ ਇਹ ਧਾਨਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਕਬਰ ਨੂੰ ਕਿਹਾ ਜੱਗੀਆਂ ਹਟਾ ਦਿਓ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਓ ਮਾਮਲੇ ਕਰਜ਼ੇ ਦੀ ਮਾਮਲੇ ਮਾਫ ਕਰ ਦਿਓ ਕਹਿਣ ਲੱਗਿਆ ਸਤਿਵੰਤ ਜੀ ਪਰ ਮਹਾਰਾਜ ਇੱਕ ਬੇਤੀ ਹੈ ਕਹਿੰਦੇ ਕਿ ਕਹਿੰਦਾ ਮਹਾਰਾਜ ਜੱਗੀਆਂ ਅਠਾਉਣਾ ਖਤਮ ਕਰਨਾ ਇਹ ਬਹੁਤ ਔਖੀ ਗੱਲ ਹੈ ਕਿਉਂਕਿ ਬਹੁਤ ਸਾਰੇ ਕਟੜਪੰਥੀ ਮੌਲਾਣੇ ਜਿਹੜੇ ਆ ਉਹ ਸਹਿਮਤ ਨਹੀਂ ਹੋਣਗੇ ਪਰ ਹਾਂ ਮੈਂ ਇੱਕ ਗੱਲ ਜ਼ਰੂਰ ਕਰ ਸਕਦਾ ਜਿਹੜਾ ਥੋੜਾ ਨਾਮ ਲਊਗਾ ਕਮਾਈ ਗੁਰੂ ਅਮਰਦਾਸ ਜੀ ਮਹਾਰਾਜ ਦਾ ਸੇਖਾ ਉਹਦੇ ਤੋਂ ਜੱਦੀਆ ਨਹੀਂ ਲਿਆ ਜਾਊਗਾ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਪ੍ਰਾਰੰਭ ਕਰ ਦਿੱਤੀ ਕਿੱਥੋਂ ਦੀ ਕੁਰਖhetra ਦੀ ਹਰਦਵਾਰ ਦੀ ਇਹ ਨਹੀਂ ਸੀਗਾ ਗੁਰੂ ਅਮਰਦਾਸ ਜੀ ਕੋਈ ਆਸਥਾ ਸੀ ਜਿਨ੍ਹਾਂ ਦੀ ਆਸਥਾ ਸੀ ਉਹਨਾਂ ਨੂੰ ਉਸ ਤੀਰਥ ਦੇ ਬਿਨਾਂ ਜੱਦੀਆ ਤੋਂ ਪਹੁੰਚਾਉਣ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਸ਼ੁਰੂ ਕੀਤੀ। ਔਰ ਪਾਣੀ ਦੇ ਵਿੱਚ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਇਸ ਦਾ ਉਲੇਖ ਕੀਤਾ। ਵੱਡਾ ਕਾਫਲਾ ਸੰਨਿਆਸੀ ਵਿਹੰਗੰ ਜੋਗੀ ਸਾਧੂ ਸੰਤ ਬਹਾਤਮਾ Hindu ਧਰਮ ਦੇ ਜਿੰਨੇ ਵੀ ਸੀ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਨਾਲ ਚੱਲੇ ਜਦੋਂ 나ਗੇ ਦੇ ਉੱਤੇ ਪੁੱਛਿਆ ਜਾਂਦਾ ਸੀ ਨਾ ਕਿ ਜੱਦੀਆ ਕਹਿੰਦੇ ਸੀ ਧੰਗੁਰੂ ਅਮਰਦਾਸ ਜੀ ਦੇ ਸਿੱਖਾਂ ਕਹਿੰਦੇ ਜਾਓ ਇਹ ਧੰਗੁਰੂ ਅਮਰਦਾਸ ਜੀ ਮਹਾਰਾਜ ਦੀ ਪੱਟੀ ਤੇ ਸੀ ਧੰਗੁਰੂ ਰੰਧਾ ਸਾ ਪਾਤਸ਼ਾਹ ਦਾ ਸਮਾਂ ਆਇਆ ਧੰਗੁਰੂ ਰੰਧਾ ਸਾ ਪਾਤਸ਼ਾਹ ਦੇ ਸਮੇਂ ਵੀ ਅਕਬਰ ਜਿਹੜਾ ਸੀ ਉਹ ਅਦੀਤਾਂ ਨਾਲ ਰਿਹਾ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਮਾਂ ਆਇਆ ਜਹਾਂਗੀਰ ਬੈਠਾ ਤਖਤ ਦੇ ਉੱਤੇ ਜਿਹੜਾ ਬੜਾ ਬੜਾ ਮੁੱਤ ਸੀ ਸੀ ਮੁਤਸਬੀ ਸੀ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਛੁਕੇ ਨਹੀਂ ਤੱਤਿਆਂ ਤਵੀਆਂ ਦੇ ਉੱਤੇ ਬੈਠੇ ਤੇ ਪਹਿਲੀ ਵਾਰ ਫੇਰ ਜ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਧਰਮ ਨੂੰ ਤੋੜਿਆ ਤੇ ਇਹ ਨਾ ਮੁਗਲਾਂ ਨੂੰ ਹਰਾਇਆ ਨਹੀਂ ਜਾ ਸਕਦਾ ਤੇ ਉਹ ਮੀਰੀ ਪੀਰੀ ਦੇ ਪਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਚਾਰ ਯੁੱਧ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਾਏ ਹੋਏ ਧਰਮ ਨੂੰ ਤੋੜ ਦਿੱਤਾ ਕਿ ਇਹ ਮੁਗਲ ਐਡੇ ਵੀ ਸ਼ਕਤੀਸ਼ਾਲੀ ਨਹੀਂ ਤੇ ਇਹਨਾਂ ਨੂੰ ਹਰਾਇਆ ਨਾ ਜਾ ਸਕੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਮੁਗਲਾਂ ਨੂੰ ਧੂੜ ਚਟਾਈ 14 ਜੰਗਾਂ ਲੜ ਕੇ ਤੇ ਫਿਰ ਐਸਾ ਖਾਲਸਾ ਪੈਦਾ ਕੀਤਾ ਕਿ ਉਸ ਨੇ ਭਾਰਤ ਦੀ ਧਰਤੀ ਦੇ ਉੱਤੇ ਮੁਗਲਾਂ ਦੇ ਪੈਰ ਨਹੀਂ ਲਗਣ ਦਿੱਤੇ ਬੜੇ ਸ਼ਕਤੀਸ਼ਾਲੀ ਕਹਾਉਂਦੇ ਸਨ ਬੜੇ ਸ਼ਕਤੀਸ਼ਾਲੀ ਪਰ ਪੰਜਾਬ ਦੀ ਧਰਤੀ ਤੇ ਉੱਤੇ ਗੁਰੂ ਨਾਨਕ ਸਾਹਿਬ ਦਾ ਸਿੱਖ ਹੀ ਇੱਕ ਐਸਾ ਯੋਧਾ ਪੈਦਾ ਹੋਇਆ ਜਿਨੇ ਦਸੇ ਗੁਰੂ ਸਾਹਿਬਾਨਾਂ ਦਾ ਸਥਾਪਨਾ ਲੈ ਕੇ 700 ਸਾਲ ਪੁਰਾਣੇ ਮੁਗਲ ਰਾਜ ਦੀਆਂ ਚੜਾਂ ਜਿਹੜੀਆਂ ਸੀ ਉਹ ਡਾਉ ਪੱਟ ਦਿੱਤੀਆਂ ਜਿਵੇਂ ਗਿੱਲੀ ਮਿੱਟੀ ਦੇ ਵਿੱਚ ਉਹ ਕੀ ਹੋਈ ਤੱਬ ਜਿਹੜੀ ਆ ਉਹ ਕੁੱਟ ਕੇ ਸੁੱਤੀ ਜਾਂਦੀ। ਚਰਮਣੀ ਅਕਾਲੀ ਪੰਥ ਬੁੱਢਾ ਦਾ ਉਸ ਦੌਰ ਦੇ ਵਿੱਚ ਪੈਦਾ ਹੋਇਆ ਜਿਸ ਦੌਰ ਦੇ ਵਿੱਚ ਸਿੱਖਾਂ ਕੋਲੇ ਨਾ ਘਰ ਸੀ ਨਾ ਕਾਂਸੀ ਸੀ ਨਾ ਜ਼ਮੀਨ ਸੀ ਨਾ ਜਾਇਦਾਦ ਸੀ। ਬਾਬਾ ਬਨੋਦਾ ਸਿੰਘ ਵਰਗੇ ਬਾਬਾ ਕਾਨ ਸਿੰਘ ਵਰਗੇ ਜੋਧੇ ਜਨ ਅਨੇਸ਼ ਸ਼ਰਮਣੀ ਆ ਕਾਦੀ ਪੰਥ ਗੁੱਡਾ ਦਲ ਦੀ ਅਗਵਾਈ ਦੇ ਵਿੱਚ ਨਾ ਸਿਰਫ ਜੰਗਾਂ ਲੜੀਆਂ ਬਲਕਿ ਐਸੀਆਂ ਲੀਹਾਂ ਵਾਹ ਦਿੱਤੀਆਂ ਐਸੀਆਂ ਨਿਯਮ ਧਾਰ ਦਿੱਤੀਆਂ ਬਾਅਦ ਵਿੱਚ ਉਹਨਾਂ ਨਿਯਮ ਦੇ ਉੱਤੇ ਖਾਲਸਾ ਪੰਥ ਨੇ ਰਾਜ ਦੀ ਜਿਹੜੀ ਹੈ ਉਹ ਉਸਾਰੀ ਕੀਤੀ ਅਸੀਂ ਮਾਨ ਕਰਦੇ ਹਾਂ ਨਾ ਸੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਗੱਲ ਚੇਤੇ ਰੱਖਿਓ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਉਹਦੀਆਂ ਨੀਹਾਂ ਜਿਹੜੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਤੇ ਸ਼ਰੋਮਣੀ ਅਕਾਲੀ ਪੰਥ ਪੁੱਢਾ ਦਲ ਦੇ ਯੋਧਿਆਂ ਨੇ ਉਹ ਨੀਹਾਂ ਜਿਹੜੀਆਂ ਉਹ ਕਾਇਮ ਕੀਤੀਆਂ ਸਨ ਖਾਲਸਾ ਰਾਜ ਇਹਨਾਂ ਯੋਧਿਆਂ ਦੀਆਂ ਪਾਈਆਂ ਹੋਈਆਂ ਨੀਹਾਂ ਦੇ ਉੱਤੇ ਹੀ ਉਸਰਿਆ ਸੀ ਸਾਧ ਸੰਗਤ ਅੱਜ ਸਾਨੂੰ ਫੇਰ ਇਹੋ ਜਿਹੇ ਜੋਹੜਿਆਂ ਤੋਂ ਪ੍ਰੇਰਣਾ ਲੈਣ ਦੀ ਭੱਟੀ ਲੋੜ ਹੈ ਔਰ ਗੁਰੂ ਸਾਹਿਬਾਨਾਂ ਦੀ ਇਤਿਹਾਸ ਤੋਂ ਭੱਟੀ ਸੇਧ ਲੈਣ ਦੀ ਜਿਹੜੀ ਆ ਉਹ ਜ਼ਰੂਰਤ ਹੈ ਮੈਂ ਸ਼ਰੋਹਰੀ ਅਕਾਲੀ ਪੰਥ ਗੁੱਡਾ ਦਲ ਦੇ ਵਜ਼ੂਦਾ ਜਥੇਦਾਰ ਪੰਥ ਰਤਨ ਪੰਥ ਸੇਵਕ ਬਾਬਾ ਬਲਵੀਰ ਸਿੰਘ ਦੀ ਮਾਨਜੋਗ ਸਿੰਘ ਸਾਹਿਬ ਦੀ ਜੋ ਇੱਥੇ ਹਾਜ਼ਰ ਨੇ ਨਾਮ ਆ ਦਾ ਦਿਲ ਦੀਆਂ ਕਹਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਉਹਨਾਂ ਨੇ ਆਪ ਕੀ ਤੇ ਰੂਬਰੂ ਹੋਣ ਦਾ ਮਾਨ ਬਖਸ਼ਿਆ ਔਰ ਆਪ ਸਾਰੀ ਸੰਗਤ ਦਾ ਹੀ ਬਹੁਤ ਬਹੁਤ ਧੰਨਵਾਦ ਬੜੀਆਂ ਸਤਿਕਾਰਤ ਹਸਤੀਆਂ ਅੱਜ ਦੇ ਇਸ ਸਵਾਗਤ ਦੇ ਵਿੱਚ ਸਿੰਘ ਸਾਹਿਬ ਆਪਾ ਸਾਹਿਬ ਸਿੰਘ ਜੀ ਕਲਾਤਾਰੀ ਨੂੰ ਯਾਦ ਕਰਨ ਵਾਸਤੇ ਪਹੁੰਚੀਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਐਨੇ ਸ਼ਬਦ ਪਰਵਾਨ ਕਰਨੇ ਇੱਕ ਵਾਰੀ ਫੇਰ ਸਾਰੀ ਸੰਗਤ ਬਦੇ ਦੀ ਸ਼ਾਂਤ ਪਾਓ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਇਹਨਾਂ ਦਾ ਸਰੂਪਾ ਕੋਈ ਜਿਹੜਾ ਵਰਗਾ ਹੋਵੇ ਇਸੀ ਜਿਹੜਾ ਸਰੂਪਾ ਜੋ ਮਾਤਰਾ ਨੂੰ ਬਣਾਉਣ ਲਈ ਵਰਤੋਂ ਹੋਦਾ ਹੈ ਇੱਕ ਲੋਈ ਸਰੂਪਾ ਲਓ ਬੱਜੇਰ ਕਰਾ ਲਈਏ ਆਹੋ ਯਾਦ ਕਰ ਦਿਓ